ਚੱਕ ਇੱਕ ਗਿੱਠ ਤੇ ਆ ਲੈ।
ਹਾਂ, ਇੱਕ ਗਿੱਠ ਤੇ ਤਿੰਨ ਉਂਗਲਾਂ ਜਿਹੜੀ ਮੁੰਜਰ ਇਹਦੀ।
ਹਾਂ
ਇਹ ਜਿਹੜਾ ਭਾਊ ਝੋਨਾ, ਰਾਜਾ ਝੋਨਾ, ਇਹ ਯਾਨੀ ਕਿ ਆਪਣੇ ਵਾਂਗੂ ਖਰਚਾ ਘੱਟ ਤੇ ਕੰਮ ਜ਼ਿਆਦਾ, ਹੈ ਨਾ?
ਹਾਂ ਹਾਂ, ਜ਼ਿਆਦਾ।
ਬੂਟੇ ਆ
ਜਦੋਂ ਮੁੰਜਰ ਲਫਾਰਾ ਖਾਣੀ ਸ਼ੁਰੂ ਹੋ ਗਈ, ਉਦੋਂ ਬਿਮਾਰੀ ਨਹੀਂ ਪੈਂਦੀ।
ਬਾਹਰੋਂ ਲਾਲਾ ਪੰਜ ਪਦਾਨ ਵਿਖਾਈ ਨਹੀਂ ਯਾਰ ਕੀ।
ਪਦਾਨ ਨਹੀਂ ਪਾਈ ਆਪਾਂ, ਪਦਾਨ ਨਹੀਂ ਪਾਉਂਦੇ, ਪਦਾਨ ਪਾਉਂਦੇ ਨਹੀਂ, 2 ਸਾਲ ਹੋ ਗਏ ਆਪਾਂ।
ਲਓ ਵੀ ਸੱਜਣੋ, ਸੁੱਕੇ ਕੱਦੂ ਵਾਲਾ ਝੋਨਾ ਵਿਖਾਉਣੇ ਅੱਜ ਤੁਹਾਨੂੰ। ਸੁੱਕੇ ਕੱਦੂ ਵਾਲਾ ਝੋਨਾ ਬਾਈ ਮੱਖਣ ਦੇ ਖੇਤ ਆਏ ਆ। ਸਵੇਰ ਸਵੇਰ ਬਾਈ ਮੱਖਣ ਠੀਕ ਨਹੀਂ ਸੀ, ਦਵਾਈ ਦੇਣ ਆਏ ਸੀ ਤੇ ਮੈਂ ਕਿਹਾ ਚੱਲ ਵੀਡੀਓ ਬਣਾ ਲਈਏ, ਝੋਨਾ ਦੇਖਦੇ ਆ। ਕੱਦ ਬਹੁਤ ਜ਼ਿਆਦਾ ਆ, ਇੱਧਰ ਵੀ ਆ ਤੇ ਇੱਧਰ ਵੀ ਆ। ਆਹ ਸੁੱਕੇ ਕੱਦੂ ਵਾਲਾ ਝੋਨਾ ਤੇ ਆਹ ਸਾਹਮਣੇ ਬਾਈ ਮੱਖਣ। ਕੀ ਹਾਲ ਆ ਬਾਈ ਜੀ?
ਵਧੀਆ, ਠੀਕ ਠਾਕ ਹੋ ਡਾਕਟਰ?
ਤੇ ਪਹਿਲਾਂ ਬਾਈ ਆਪਾਂ ਵਿੱਚ ਵੜ ਕੇ ਵੇਖੀਏ ਵੀ ਕਿੰਨਾ ਕੁ ਕੱਦ ਆ ਤੇਰੇ ਝੋਨੇ ਦਾ।
ਜ਼ਰੂਰ ਜ਼ਰੂਰ।
ਇਹ ਆ ਰਿਹਾ ਜੀ ਸੁੱਕੇ ਕੱਦੂ ਵਾਲਾ ਝੋਨਾ, ਆਹ ਵੇਖੋ ਜੀ। ਤਾਂ ਨਾਲ ਮੇਰੀ ਹਾਈਟ ਹੈਗੀ 6 ਫੁੱਟ, ਲਗਭਗ 5.5 ਫੁੱਟ ਕੱਦ ਹੈਗਾ। ਕਿਉਂ ਮੱਖਣ, ਹੈਗਾ ਨਾ?
ਹਾਂ, ਇੰਨਾ ਹੋਊਗਾ।
ਹੁਣ ਮੈਨੂੰ ਇਹ ਦੱਸ ਕਿੰਨੀ ਕੁ ਰੇਹ ਸੱਟੀ ਮੈਨੂੰ, ਝੂਠ ਨਾ ਮਾਰੀ ਮੱਖਣ।
ਰੇ ਡਾਕਟਰ ਪਤਾ ਕੀ ਆ, ਐਵੇਂ ਝੂਠ ਮਾਰਨ ਨੂੰ ਮਾਰੀ ਜਾਈਏ। 2.5 ਗੱਟੇ ਯੂਰੀਆ ਪਈ ਆ, 2.5 ਗੱਟੇ।
ਝੂਠ ਮਾਰਦਾ ਮੱਖਣ, ਮੈਂ ਤੈਨੂੰ ਦੱਸਤਾ ਹੀ ਯਾਰ, ਸੱਚ ਗੱਲ ਦੱਸ।
ਨਾ ਮੈਂ ਨਾ ਸਵਾਲ ਹੀ ਨਹੀਂ ਪੈਦਾ ਹੁੰਦਾ।
ਨਾ ਨਾ ਨਾ, ਇੰਨੀ ਰੇ 2.5 ਗੱਟਿਆਂ ਨਾਲ ਤੇ ਝੋਨਾ ਇਹਦਾ ਵੱਧਦਾ ਹੀ ਨਹੀਂ ਇਹ।
ਤੂੰ ਆ ਵੇਲਾ ਭਰਾਵਾ, ਅਜੇ ਦਾ ਪਾਣੀ ਸੁਕਾਈ ਜਾਂਦੇ ਆ, ਠੀਕ ਆ। ਇੱਧਰ ਵੇਲਾ ਪਾਣੀ ਸੁਕਾਈ ਜਾਂਦੇ ਆ, ਜਾਂਦਾ ਜਮਾਂ ਸੁੱਕਿਆ ਪੈਣਾ ਪਾਣੀ। ਇੱਧਰ ਵੇਖ, ਪਾਣੀ ਸੁਕਾ ਸੁਕਾ ਕੇ ਕਿਉਂ ਲਾਉਂਦੇ ਆ?
ਹਾਂ, ਜਮਾ ਸੁੱਕਿਆ ਪਿਆ।
ਵੀ ਜੇ ਇਹਨੂੰ ਪਾਣੀ ਲਾਈ ਗਏ ਨਾ ਤੇ ਹੋ ਸਕਦਾ ਇਹ 6 ਫੁੱਟ ਤੋਂ ਵੀ ਤਾਂ ਟੱਪ ਜੇ।
ਤੇਰੇ ਕਹਿਣ ਦਾ ਭਾਵ ਆ ਵੀ ਇਹ ਯੂਰੀਆ ਨਾਲ ਨਹੀਂ ਹੋਇਆ, ਜ਼ਿਆਦਾ ਪਾਣੀ ਲਾਉਣ ਨਾਲ ਵਧਿਆ ਇਹ।
ਹਾਂ, ਇਹ ਛਾਵੇਂ ਜ਼ਿਆਦਾ, ਛਾਵੇਂ ਹੁਣ ਜਿੱਧਰ ਛਾਂ, ਉਦੋਂ ਇਹ ਦੂਜੇ ਝੋਨੇ ਨਾਲੋਂ ਉਧਰ 6 ਫੁੱਟਾਂ ਨੂੰ ਕੱਦ ਹੋਊ ਇਹਦਾ।
ਅੱਛਾ ਅੱਛਾ ਅੱਛਾ, ਜਿੱਧਰ ਛਾਂ ਹੋਊਗੀ
ਹਾਂ, ਕਿਉਂਕਿ ਠੰਡਾ ਪਾਣੀ ਰਹਿੰਦਾ।
ਤੇ ਆਮ ਅੱਗੇ ਕੱਦ ਘੱਟ ਆ,
ਹਾਂ, ਨਹੀਂ, ਅੱਗੇ ਜਿਹੜੇ 5.5 ਦੀ ਪ੍ਰੋਪਰ ਹੀ ਹੋਊਗਾ ਤੋੜ ਹੀ।
ਇੱਥੇ 6 ਆ, ਇੱਥੇ ਜ਼ਿਆਦੇ ਕੱਦ ਆ।
ਹਾਂ ਵੀ ਇਹ, ਹਾਂ, ਇੱਥੇ ਜਿੱਥੇ ਛਾਂ ਉੱਥੇ ਕੱਦ ਜ਼ਿਆਦਾ ਹੋਊਗਾ, ਨਾਲ ਨਾਲ ਵੀ ਕੱਦ ਜ਼ਿਆਦਾ ਹੋਊਗਾ। ਜਿੱਥੇ ਧੁੱਪ ਆ ਉੱਥੇ ਥੋੜ੍ਹਾ ਜਿਹਾ ਵੀ ਕੋਈ ਅੱਧਾ ਫੁੱਟ ਕੱਦ ਦੂਜੇ ਝੋਨੇ ਨਾਲੋਂ ਘੱਟ ਹੋਊਗਾ।
ਤੇ ਮੈਨੂੰ ਇਹ ਦੱਸ ਵੀ ਅੱਜ ਕਿੰਨੀ ਤਰੀਕ ਹੋ ਗਈ?
ਅੱਜ ਤਰੀਕ ਹੋ ਗਈ 17।
17।
ਹਾਂ,
ਤੇ ਕਿੱਦਣ ਵੱਢ ਦੇਂਗਾ ਨੂੰ?
ਮੰਨ ਕੇ ਚੱਲ ਤੂੰ ਇਹ ਵੇਖ ਲੈ ਵੀ 14, 15 ਤਰੀਕ ਨੂੰ ਵੱਢਿਆ ਜਾਊਗਾ। ਅਜੇ ਮਹੀਨਾ ਲੈ ਜਾਊਗਾ,
ਐਰਕੀ ਤਾਂ ਮੱਖਣਾ ਲਾਏਗਾ ਨਜ਼ਾਰੇ, ਐਰਕੀ ਬਾਸਮਤੀ ਵਾਲੇ ਰੋਣਗੇ ਤੇ ਮੱਖਣ ਹਰੀ ਹੱਸਣਗੇ।
ਮਹੀਨਾ ਲੈ ਜਾਊਗਾ। ਉਹ ਤਾਂ ਹੁਣ ਪ੍ਰਮਾਤਮਾ ਨੂੰ ਪਤਾ ਹੋਣਾ, ਆਪਾਂ ਨੂੰ ਤਾਂ ਕੀ ਪਤਾ, ਰੱਬ ਨੂੰ ਪਤਾ।
ਹੈਂ,
ਠੀਕ ਆ। ਬਾਕੀ ਐਤਕੀ ਝੋਨੇ ਦਾ ਨਾ ਬੀ ਯਾਰ ਸਹੀ ਨਹੀਂ, ਮੰਨ ਕੇ ਚੱਲ ਆਹ ਵੇਖ ਹੁਣ ਜਿਵੇਂ ਆਹ ਬੂਝੇ ਆ, ਇਹ ਤਾਂ ਹੁਣ ਬਣੇ ਵੀ ਖੜੇ ਆ, ਹਨਾ।
ਇਹ ਆਹੋ ਮੈਂ ਵੀ ਅੱਗੇ ਵੇਖੀ ਆ ਨਾ, ਆਹ ਬਣੇ ਪਏ ਆ, ਆਹ ਪੱਕੇ ਪਏ ਆ, ਬੀਜ ਐਰਕੀ ਮਿਕਸ ਜਿਹਾ ਹਨਾ ਇਹ ਬੂਟੇ ਆ।
ਆਹ ਵੇਖ ਦਾਣੇ ਦਿਖਾ ਇੱਧਰ, ਹਨਾ। ਹਾਂ, ਮਿਕਸ। ਜਦੋਂ ਮੁੰਜਰ ਲਫਾਰਾ ਖਾਣੀ ਸ਼ੁਰੂ ਹੋ ਗਈ, ਉਦੋਂ ਬਿਮਾਰੀ ਨਹੀਂ ਪੈਂਦੀ।
ਬਸ ਜਦੋਂ ਮੁੰਜਰ ਨੇ ਲਿਫ ਲਿਆ, ਉਸ ਤੋਂ ਬਾਅਦ ਕੋਈ ਚੱਕਰ ਨਹੀਂ, ਉਸ ਤੋਂ ਬਾਅਦ ਬਿਮਾਰੀ ਨਹੀਂ ਪੈਂਦੀ।
ਹਾਂ, ਜਦੋਂ ਦਾਣਾ ਨਾ ਨਾ ਕੋਈ ਚੱਕਰ ਨਹੀਂ, ਉਦੋਂ ਬਾਅਦ ਨਹੀਂ ਬਿਮਾਰੀ ਪੈਂਦੀ।
ਬਸ ਸਿੱਧੀ ਸਿੱਧੀ ਮੁੰਜਰ ਤੇ ਕਰਦੇ ਜਿਹੜੀ ਕਰਨੀ ਸਪਰੇ।
ਹਾਂ, ਸਿੱਧੀ ਸਿੱਧੀ ਮੁੰਜਰ ਤੇ ਸਪਰੇਅ ਹੋਊਗੀ, ਕੋਈ ਚੱਕਰ ਨਹੀਂ। ਬਾਕੀ ਹੁਣ ਥੱਲੇ ਵੀ ਹੈ ਨਹੀਂ ਕੁਛ, ਆ ਵੇਖ ਲੈ ਹਰੇ ਖੜੇ ਮੋਢਾ ਇੱਧਰ ਵਿਖਾ।
ਹਰੇ ਖੜੇ ਆਲੇ ਤੇਲੇ ਤੁਲੇ। ਯਾਰ ਮੈਨੂੰ ਇਹ ਦੱਸ ਖਰਚਾ ਕਿੰਨਾ ਕਰਤਾ ਨਾ ਮੱਖਣ?
ਇਹ ਯਾਰ ਕੋਈ ਖਰਚਾ ਦਾ ਪਤਾ ਕਿ ਡਾਕਟਰ ਕੀ ਆ, 2 ਸਪਰੇਆਂ ਕੀਤੀਆਂ,
ਕਿਹੜੀਆਂ ਕਿਹੜੀਆਂ?
ਇੱਕ ਤਾਂ ਕੋਰਾਜਨ, 2 ਨੰਬਰ 'ਚ ਜਿਹੜੀ ਆ ਆਉਂਦੀ ਆ, ਹਾਂ, 300 ਦੀ ਪੈਂਦੀ ਕਿੱਲੇ ਦੀ, ਤੇ ਉਹ ਕੀਤੀ ਆ।
ਹਾਂ, ਸਸਤੀ 200-250 ਕਿੱਲਾ ਵਾਲੀ, 300 ਕਿੱਲੇ ਵਾਲੀ
ਇੱਕ ਕੀਤੀ ਆ ਇਹਨੂੰ ਹੁਣ ਪਟਾਸ਼ ਦੀ ਸਪਰੇਅ, ਠੀਕ ਆ, ਦੋ ਹੋ ਗਈਆਂ।
ਬਸ। ਹਾਂ, ਦੋ ਫੰਗੀ ਸਾਈਡ,
ਇੱਕ ਕੀਤੀ ਫੰਗੀ ਸਾਈਡ, ਤਿੰਨ, ਤੇ ਤੇਲ ਵਾਲੀ ਪਾਇਆ ਚਾਰ, ਵੀ ਚਾਰ ਸਪਰੇਆਂ ਉਹ ਤਾਂ ਹਾਂ ਦੋ ਵਾਰੀਆਂ ਚ ਕਰਤੀ, ਠੀਕ ਆ।
ਚਾਰ ਚਾਰ ਦੋ ਵਾਰੀਆਂ ਚ ਕਰਤੀਆਂ
ਉਹ ਮੰਨ ਕੇ ਚੱਲ ਤੂੰ ਇਹ ਪਹਿਲਾਂ ਵੀ 10,000 ਦੀ ਸਪਰੇਅ, 20,000 ਰੁਪਏ ਦੀ ਸਪਰੇਅ ਲੱਗੀ ਸਾਡੀ, 20 ਤੋਂ ਵੀ ਘੱਟ ਹੀ ਲੱਗੀ ਹੋਊਗੀ ਦੂਜੀ।
11 ਕਿੱਲਿਆਂ 'ਚ,
ਹਾਂ, 11 ਕਿੱਲਿਆਂ 'ਚ ਦੋ ਵਾਰੀ ਸਪਰੇਅ 20,000 ਦੀ ਮਸਾਂ ਲੱਗੀ ਹੋਊਗੀ।
ਤੇ ਯਾਨੀ ਕਿ 2000 ਪਰ ਕਿੱਲੇ ਦਾ ਖਰਚਾ ਵਿੱਚ ਹੀ ਸਪਰੇਅ ਕਰਾ ਕੇ, ਤੇ ਬਾਕੀ 2-2.5 ਗੱਟੇ ਯੂਰੀਆ ਪਾ ਦੀ, 1000 ਰੁਪਿਆ ਉਹ ਲਾ ਲਾ, ਤਿੰਨ, ਅੱਧਾ ਗੱਟਾ DAP 1000, ਚਾਰ, 4000 ਰੁਪਿਆ ਖਰਚਾ ਯਾਨੀ ਕਿ ਹੁਣ ਤੱਕ ਕੀਤਾ ਸਾਰਾ ਹੀ।
ਹਾਂ ਹਾਂ, ਵਿੱਚ ਸਪਰੇਅ ਕਰਾ ਕੇ, ਠੀਕ ਆ। 2.5 ਗੱਟੇ ਯੂਰੀਆ, ਠੀਕ ਆ, ਤੇ ਅੱਧਾ ਗੱਟਾ DAP ਦਾ। ਹਾਂ ਹਾਂ, ਬਾਕੀ ਆਪਾਂ ਫਟੇਰਾ ਪਾਇਆ ਸੀ, ਝੂਠ ਨਹੀਂ ਮਾਰਦੇ, ਫਟੇਰਾ ਪਾਇਆ ਸੀ ਆਪਾਂ, ਪਦਾਨ ਨਹੀਂ ਪਾਈ ਆਪਾਂ, ਪਦਾਨ ਨਹੀਂ ਪਾਉਂਦੇ, ਪਦਾਨ ਪਾਉਂਦੇ ਨਹੀਂ, 2 ਸਾਲ ਹੋ ਗਏ ਆਪਾਂ ਪਦਾਨ ਪਾਉਂਦੇ ਨਹੀਂ, ਫਟੇਰਾ ਹੀ ਪਾਈਦਾ।
ਫਟੇਰਾ 1000 ਉਹ ਲਾ ਲਾ, ਪੰਜ ਪੰਦਾਨ ਵਿਖਾਈ ਨਹੀਂ ਯਾਰ ਕੀ ਬਸ।
ਫਟੇਰੇ ਵਾਲੇ ਝੋਨੇ ਨੂੰ, ਇਹ 4 ਕਿੱਲੇ ਝੋਨੇ ਨੂੰ ਫਟੇਰਾ ਪਾ ਦੀ ਤੇ 4 ਕਿੱਲੇ ਬਿਨਾਂ ਫਟੇਰੇ ਤੋਂ ਤੂੰ ਪਾ ਲਈ, ਰੇਜਰ ਲਾ ਕੇ ਤੈਨੂੰ ਦੱਸੂਗਾ ਉਹ।
ਅੱਛਾ ਅੱਛਾ,
ਹਾਂ, ਖੀਰਲੀ ਰੇਹ ਨਾਲ ਫਟੇਰਾ ਪਾ ਦੀ, ਠੀਕ ਆ, ਤੈਨੂੰ ਦੱਸ ਦੂਗਾ ਉਹ, 40 ਦਿਨਾਂ ਦੇ ਵਿੱਚ ਵਿੱਚ ਪੈਣਾ ਚਾਹੀਦਾ ਉਹ।
ਯਾਨੀ ਕਿ ਜਿਹੜਾ ਭਾਊ ਝੋਨਾ, ਰਾਜਾ ਝੋਨਾ, ਇਹ ਯਾਨੀ ਕਿ ਆਪਣੇ ਵਾਂਗੂ ਖਰਚਾ ਘੱਟ ਤੇ ਕੰਮ ਜ਼ਿਆਦਾ, ਹੈਨਾ?
ਹਾਂ ਹਾਂ, ਜ਼ਿਆਦਾ। ਬਾਕੀ ਪਤਾ ਹੈ ਡਾਕਟਰ ਕੀ, ਆਪਣੇ ਨਾ ਮਿਹਨਤ ਕਰਨਾ ਫਰਜ਼ ਆ, ਹਨਾ, ਫਲ ਤਾਂ ਲਾਉਣਾ ਪਰਮਾਤਮਾ ਨੇ, ਹਨਾ।
ਫਰਜ਼ ਹੈ, ਸਹੀ ਗੱਲ, ਸਹੀ ਗੱਲ, ਸਹੀ ਗੱਲ।
ਇਹ ਨਹੀਂ ਵੀ ਆਪਾਂ ਸਿਆਣੇ ਆ, ਇਹ ਫਸਲ ਹੁੰਦੀ ਮੌਸਮ ਦੇ ਹਿਸਾਬ ਨਾਲ। ਜੇ ਮੌਸਮ ਸਹੀ ਰਹੂਗਾ ਤੇ ਹੁਣ ਗਰਮੀ ਘੱਟ ਪਊਗੀ, ਤੇ ਜਿਹੜਾ ਦਾਣੇ 'ਚ ਜਿਵੇਂ ਫੋਕ ਆ, ਜਦੋਂ ਦਾਣੇ 'ਚ ਫੋਕ ਘੱਟ ਬਣਿਆ, ਹੁਣ ਮੁੰਜਰ ਦੇਖ ਲੈ ਇਹਦੀ ਲੈ, ਇਹ ਇੱਧਰ ਮੈਂ ਤੈਨੂੰ ਮੁੰਜਰ ਵਿਖਾਉਣਾ, ਮਾੜਾ ਜਿਹਾ ਦੂਰ ਕਰ ਕੈਮਰਾ।
ਮੌਸਮ ਦੇ ਹਿਸਾਬ ਨਾਲ ਯਾਰ ਮੁੰਜਰ ਤੇਰੇ ਇੱਕ ਵੀ ਸੁੱਕੀ ਨਹੀਂ ਦਿਸੀ ਸਾਨੂੰ ਯਾਰ।
ਇਹ ਆ ਵੇਖ, ਇਹ ਮੁੰਜਰ ਵੇਖ ਕਿੰਨੀ ਲੰਮੀ ਹੁੰਦੀ, ਇਹ ਤੈਨੂੰ ਮੈਂ ਮਿਣ ਕੇ ਵਿਖਾਉਣਾ ਮੁੰਜਰ।
ਖੜੇ ਵੇਖ, ਮਿਣ ਕੇ ਵਿਖਾ, ਮਿਣ ਕੇ, ਗੰਢ ਤੋਂ ਗੰਢ ਤੋਂ ਹੀ ਗਿਣੇਗਾ ਮੁੰਜਰ।
ਆਵੇ ਇੱਥੋਂ ਗਿਣ ਲਾ ਨਾ ਗੰਢ ਤੋਂ, ਹਨਾ। ਇਹ ਆ ਚੱਕ ਇੱਕ ਗਿੱਠ ਤੇ ਆ ਲੈ।
ਹਾਂ, ਇੱਕ ਗਿੱਠ ਤੇ ਤਿੰਨ ਉਂਗਲਾਂ ਜਿਹੜੀ ਮੁੰਜਰ ਇਹਦੀ।
ਹਾਂ, ਇਹਦੇ ਚ ਡਾਕਟਰ ਮੈਂ ਦਾਣੇ ਗਿਣੇ ਸੀ, ਮੈਂ ਝੂਠ ਨਹੀਂ ਮਾਰਦਾ, ਪਿਛਲੇ ਸਾਲ ਚੱਲ ਐਤਕੀ ਤਾਂ ਆਪਾਂ ਅਜੇ ਗਿਣੇ ਨਹੀਂ ਮੈਂ, ਪਰ ਇਹਦੇ ਚ ਘੱਟੋ ਘੱਟ ਵੀ 450 480 ਦਾਣੇ ਇੱਕ ਮੁੰਜਰ ਚ ਗਿਣੇ ਸੀ।
ਇੱਕ ਮੁੰਜਰ ਚੋਂ ਮੈਨੂੰ ਖਰਚਾ ਦੱਸ ਆਈਡੀਆ ਕਿੱਲੇ ਤੇ ਟੋਟਲ ਕਿੰਨਾ ਕਰਤਾ?
ਹਾਂ
ਉਹ 4000 ਰੁਪਇਆ ਲਵਾਈ ਹੋ ਗਈ।
ਡਾਕਟਰ ਯਾਰ, ਤੂੰ ਇਹ ਗਿਣ ਲਾ ਵੀ ਮੰਨ ਕੇ ਚੱਲ ਮੈਂ ਨਾ ਹੁਣ ਦਵਾਈਆਂ ਵਾਲੇ ਨਾਲ ਇਸ ਵਾਲੀ ਹਿਸਾਬ ਕਰਦਾ, ਮੰਨ ਕੇ ਚੱਲ ਵੀ 2000 ਰੁਪਈਆ ਕਿੱਲੇ ਦਾ ਖਰਚਾ, ਤਿੰਨ ਗਿਣ ਲਾ ਯਾਰ ਵੀ ਦਵਾਈ ਦੱਪੇ ਦਾ ਸਾਰਾ ਤੂੰ ਗਿਣ ਲਾ ਮੋਟਾ ਜਿਹਾ ਦਵਾਈ ਦਾ, ਤੇ ਝੋਨੇ ਦੀ ਲਵਾਈ ਲੂਈ ਜੇ ਤੂੰ ਬਾਹਰ ਕੱਢ ਲਾ।
ਹਾਂ, 3000 ਤਾਂ ਦਵਾਈ ਦਾ ਹੋ ਗਿਆ, 3 ਤੇ 4 7, ਤੇ 1000 ਰੁਪਇਆ ਕਿੱਲੇ ਤੇ ਖਰਚਾ ਕਰਤਾ ਨਾ ਵਾਈ ਦਾ।
ਹਾਂ ਵੀ ਯਾਰ ਤੂੰ ਵਢਾਈ ਵਢੂਈ ਪਾ ਕੇ, ਤੂੰ ਇਹ ਗੱਲਾਂ ਵਢਾਈ ਪਾ ਕੇ, ਕੋਈ ਮਾੜਾ ਮੋਟਾ ਕੋਈ ਲੇਬਰ ਪਵਾ ਕੇ, ਕਿਉਂਕਿ ਰੇਤ ਆਪ ਤੈਨੂੰ ਪਤਾ ਆਪਾਂ ਆਪ ਹੀ ਪਾਉਂਦੇ ਆ, ਠੀਕ ਆ।
ਹਾਂ,
ਥੋੜਾ ਸਰੀਰ ਭਾਰਾ ਹੋਣ ਕਰਕੇ ਥੋੜਾ ਜਿਹਾ ਨਾ ਆਪਣੇ ਵਾਹਣ 'ਚ ਖੋਭਾ ਜ਼ਿਆਦਾ, ਇਹਦੇ 'ਚ ਆਪਾਂ ਸਪਰੇਅ ਫਿਰ ਨਹੀਂ ਕਰਦੇ, ਸਪਰੇਅ ਆਪਾਂ ਬੰਦਿਆਂ ਦੇ ਕਰਾਉਂਦੇ ਆ, ਠੀਕ ਆ।
ਖੋਬਾ ਜ਼ਿਆਦਾ ਬੰਦਿਆਂ ਦੇ ਕਰਾਉਣੇ
ਤੇ ਉਹ ਤੂੰ ਗਿਣ ਲਾ ਵੀ ਦੋ ਵਾਰਾਂ ਦੀ ਸਪਰੇਅ ਦਾ 3000 ਰੁਪਇਆ ਜਾਂਦੇ ਉਹ,
ਤਿੰਨ ਵਾਰੀ 3000 ਰੁਪਇਆ, ਠੀਕ ਆ।
ਠੀਕ ਆ।
ਕਿੱਲੇ ਨੂੰ ਲਾ ਲਾ ਵੀ 300 ਰੁਪਇਆ ਆ ਗਿਆ, ਘੱਟ ਹੀ ਆ ਗਿਆ, 250 ਆ ਗਿਆ।
ਹਾਂ, ਘੱਟ ਹੀ ਆ ਗਿਆ।
ਚਲ ਆਪਾਂ ਮੰਨਦੇ ਹਾਂ 4 ਲਵਾਈ, 3000 ਦਵਾਈਆਂ ਦਾ ਖਰਚਾ, 7,
ਹਾਂ, 10,000 ਰੁਪਈਏ ਚ ਜਾਣੀ ਕਿ ਯਾਰ ਨਾ ਵਢਾਈ ਵਢੂਈ ਪਾਇਆ।
ਇੱਕ ਮਿੰਟ, 1000 ਰੁਪਇਆ ਫਟੇਰਾ ਆ ਗਿਆ, 8, ਤੇ ਲਾਲਾ ਬਾਕੀ ਤੂੰ ਸਪਰੇਅ ਕਰਾਈ ਲਾਲਾ, ਕੋਈ ਹੋਰ ਲਾਲਾ 9, ਤੇ 1500 ਦੀ ਵਢਾਈ।
ਹਾਂ ਹਾਂ, ਹਾਂ।
10 ਤੇ 10,500 ਤੇ 11,000 ਰੁਪਏ ਚ ਯਾਨੀ ਕਿ ਪੱਕ ਜਾਂਦਾ ਹਨਾ, ਪੱਕ ਜਾਂਦਾ।
11 ਕਿੱਲਾ ਤੂੰ। ਹਾਂ ਵੀ ਪੱਕ ਜਾਂਦਾ, ਠੀਕ ਆ।